ਅਕਾਲ ਜੀ, ਬਹੁਤ ਬਹੁਤ ਸਵਾਗਤ ਹੋ ਜਾਂਦਾ ਤੁਹਾਡਾ Jassukh Vlogger channel ਤੇ। ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਪਰਿਵਾਰ ਦੇ ਵਿੱਚ ਸਾਰੇ ਵਧੀਆ ਹੋਵੋਗੇ, ਹਨਾ। ਮੌਸਮ ਜੀ ਹਵਾ ਚੱਲ ਰਹੀ ਹੈਗੀ, ਲੱਗਦੀ ਹੈ ਅੱਜ ਫੇਰ ਸੰਭਾਵਨਾ ਵੀ ਹਨਾ ਮੀਂਹ ਆਊਗਾ, ਪਰ ਪਤਾ ਕੁਛ ਨਹੀਂ ਹੈਗਾ। ਤੇ ਆਹ ਵਾਲਾ ਨਾ ਮੈਂ ਅਸੀਂ ਗੇਟ ਹੁਣ ਦਿਨੇ ਲਾ ਦਿੰਨੇ ਆਂਗੇ, ਐਵੇਂ ਆ ਵੀ ਖੁੱਲਾ ਰਹਿੰਦਾ। ਦੇਖੋ ਤੁਸੀਂ ਜਿਹੜੀ ਜਾਲੀ ਆ ਨਾ, ਜਾਲੀ ਕਈ ਵਾਰੀ ਪ੍ਰੋਪਰ ਨਹੀਂ ਲੱਗਦੀ। ਹੁਣ ਦੇਖੋ ਜੀ ਹਨਾ ਬਰਸਾਤੀ ਮੌਸਮ ਹੈਗਾ ਹਨਾ, ਕੱਚੀ ਜਿਹੀ ਰੁੱਤ ਕਹਿ ਦਿੰਦੇ ਆ ਜਿਹਨੂੰ ਆਪਾਂ, ਤੇ ਵੀ ਬੱਚਿਆਂ ਦਾ ਵੀ ਡਰ ਲੱਗਦਾ ਰਹਿੰਦਾ ਐਵੇਂ ਹਨਾ। ਤੇ ਪਿਛਲੇ ਦਿਨੀ ਨਾ ਸਾਡੇ ਪਿੰਡ ਵੀ ਮੇਰੇ ਮਤਲਬ ਕਿਸੇ ਨੋਨ ਦੇ ਵਿੱਚ ਹਨਾ, ਉਹਨਾਂ ਦੇ ਵੀ ਕੀੜਾ ਛੂਹਣ ਦੇ ਨਾਲ ਉਹਨਾਂ ਦੀ ਡੈਥ ਹੋ ਗਈ। ਇਹੋ ਜਿਹੇ ਮਾਮਲਿਆਂ ਦੇ ਵਿੱਚ ਆਪਾਂ ਨੂੰ ਅਵੇਅਰ ਰਹਿਣਾ ਚਾਹੀਦਾ ਹੈਗਾ। ਤੇ ਟਾਈਮ ਹੋ ਚੁੱਕਿਆ ਤਕਰੀਬਨ ਸਾਢੇ ਗਿਆਰਾਂ। ਕੰਮ ਅਸੀਂ ਪਹਿਲਾਂ ਹੀ ਜਲਦੀ ਕਰ ਲਿਆ ਸੀਗਾ, ਡੈਡੀ ਨੇ ਡਿਊਟੀ ਜਾਣਾ ਸੀ ਤੇ ਸਾਢੇ ਕੁ ਸੱਤ ਵਜੇ ਨੂੰ ਅੱਜ ਅਸੀਂ ਸਾਡਾ ਸਾਰਾ ਕੰਮ ਹੋ ਚੁੱਕਿਆ ਸੀ ਹਨਾ। ਪਰ ਸੁਬਾਹ ਸੁਬਾਹ ਨਾ ਜਲਦੀ ਭੁੱਖ ਵੀ ਨਹੀਂ ਹੁੰਦੀ ਵੀ ਹਨਾ, ਤੇ ਵੀ ਖਾਣਾ ਖੁਣਾ ਖਾ ਲਈਏ। ਫਿਰ ਮੈਂ ਮੰਮੀ ਨੂੰ ਕਿਹਾ ਵੀ ਚੱਲ ਆਪਾਂ ਥੋੜ੍ਹੀ ਜਿਹੀ ਵੇਟ ਕਰ ਲੈਂਦੇ ਹਾਂ, ਬਟ ਫਿਰ ਵੀ ਜਦੋਂ ਕੰਮ ਛੇਤੀ ਨਿਬੜਿਆ ਹੁੰਦਾ ਸਾਰੇ ਹਨਾ, ਛੇਤੀ ਵਿਹਲੇ ਹੋ ਜਾਂਦੇ ਆ ਜੀ। ਹੁਣ ਤਾਂ ਅਸੀਂ ਚਾਹ ਚੂਹ ਜਿਹੜੀ ਪੀਣੀ ਸੀ ਹਨਾ, ਉਹ ਵੀ ਪੀ ਲਈ। ਤੇ ਗੁਰਸਿਫਤ ਔਰ ਉਹਦੇ ਦਾਦੀ ਮੰਮਾ ਇੱਧਰ ਬੈਠੇ ਨੇਗੇ। ਤੇ ਤੁਸੀਂ ਸਾਰੇ ਸੋਚ ਰਹੇ ਹੋਵੋਗੇ ਹਨਾ ਵੀ ਕਿੰਨਾ ਟਾਈਮ ਹੋ ਗਿਆ ਸੀ ਪਿਛਲੇ ਦਿਨਾਂ ਤੋਂ ਅਸੀਂ ਵੀਡੀਓ ਨਹੀਂ ਪਾ ਰਹੇ। ਪੀ ਲਈ ਮੰਮੀ ਚਾਹ?
ਕੀ ਜਾਂਦੀ ਆ?
ਅੱਛਾ, ਹੋਰ ਲਈ ਆਏ?
ਨਾ।
ਚਾਹ ਦੇ ਸ਼ੌਕੀਨ। ਉਹ ਤੁਹਾਡੀ ਵੀਡੀਓ ਬਹੁਤ ਸਾਰੇ ਲੋਕਾਂ ਨੇ ਵਧੀਆ ਵਿਊ ਦਿੱਤੇ ਨੇ ਆਪਾਂ ਨੂੰ, ਜਿਹਦੇ ਚ ਆਪਾਂ ਚਾਹ ਬਣਾਉਂਦੇ ਨੇ। ਹਾਂਜੀ ਹਾਂਜੀ।
ਅੱਛਾ।
ਗੁਰਸਿਫਤ ਕੌਰ ਖੇਡ ਰਹੀ ਆ, ਇਹ ਸ਼ੀਸ਼ੀ ਨਹੀਂ ਛੱਡਦੀ ਹੈਗੀ। ਇਹ ਛੱਡ ਤੇ ਹੁਣ ਬੁੱਢੀ ਹੋ ਗਈ। ਹੂੰ
ਸਕੂਲ ਜਾਣ ਵਾਲੇ ਆਪੇ ਛੱਡ ਦੂ।
ਹੂੰ ਸਕੂਲ ਜਾ ਕੇ ਛੱਡੂਗੀ, ਮੈਨੂੰ ਵੀ ਐਂ ਲੱਗਦਾ ਹੈਗਾ।
ਜੇ ਆਪਣੇ ਵੀ ਸਕੂਲ ਜਾ ਕੇ ਛੱਡੀ ਸੀ।
ਹੂੰ ਤੇ ਜੀ ਅਸੀਂ ਬਲੌਗ ਪਿਛਲੇ ਦਿਨਾਂ ਤੋਂ ਤਾਂ ਨਹੀਂ ਪਾ ਰਹੇ ਸੀ ਕਿਉਂਕਿ ਮੰਮਾ ਗਏ ਹੋਏ ਸੀ ਪਿੰਡ ਆਪਦੇ ਪੇਕੇ, ਤੇ ਕਾਫੀ ਟਾਈਮ ਹੋ ਗਿਆ ਸੀ। ਸੁਦੀਪ ਤੋਂ ਛੇ ਮਹੀਨੇ ਪਹਿਲਾਂ ਦੇ ਤਕਰੀਬਨ ਹਨਾ ਗਏ ਹੋਏ ਸੀਗੇ। ਤੇ ਹੁਣ ਦੇਖੋ ਵੀ ਮੈਂ ਵੀ ਹਨਾ ਪੇਕੇ ਜਾ ਆਉਂਦੀ, ਦਸ ਦਸ ਬਾਰਾਂ ਬਾਰਾਂ ਦਿਨ ਲਾ ਆਉਣੀ ਆ, ਪਰ ਮੈਨੂੰ ਵੀ ਐਂ ਸੀ ਵੀ ਚਲੋ ਮੰਮੀ ਜਾ ਆਉਣਗੇ ਹਨਾ, ਵੀ ਥੋੜਾ ਐਂ ਹੁੰਦਾ ਵੀ ਆਪਣਾ ਪਾਸਾ ਜਿਹਾ ਥੱਲੇ ਆ ਜਾਂਦਾ ਗਾ ਹਨਾ। ਤੇ ਪਰ ਫਿਰ ਇੱਕ ਦਿਨ ਜਾ ਕੇ ਮੰਮੀ ਦਾ ਵਿਚਾਰਿਆਂ ਦਾ ਬੀਪੀ ਵੱਧ ਗਿਆ। ਫਿਰ ਮੈਂ ਕਿਹਾ ਉਧਰੋਂ ਡੈਡੀ ਦੀ ਡਿਊਟੀ ਪੈ ਗਈ, ਤੇ ਮੈਂ ਕਿਹਾ ਵੀ ਮੰਮੀ ਨਹੀਂ ਤਾਂ ਡੈਡੀ ਤੁਹਾਨੂੰ ਲੈ ਆਉਣਗੇ, ਬਟ ਚਲੋ ਕੋਈ ਗੱਲ ਨਹੀਂ, ਇੱਕ ਦਿਨ ਤੁਸੀਂ ਹੋਰ ਲਾ ਲਓ ਹਨਾ। ਹੋਰ ਮੰਮੀ ਉੱਥੇ ਸਾਰੇ ਠੀਕ ਠਾਕ ਸੀ?
ਹੂੰ, ਸਾਰੇ ਵਧੀਆ ਸੀ।
ਹਾਂ।
ਮੈਂ ਤਾਂ ਐ ਸੀ ਵੀ ਇੱਕ ਦਿਨ ਤੇਰੇ ਮਾਮੇ ਕੇ ਰਹੂੰਗੀ, ਇੱਕ ਦਿਨ ਵੀ ਦੀਪ ਭੂਆ ਕੇ ਰਹੂੰਗੀ।
ਹੂੰ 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 ਹੂੰ
ਤੇ ਫੇਰ ਮੈਨੂੰ ਦੋ ਦਿਨ ਦੀਪ ਕੇ ਲੱਗ ਗਏ ਉੱਥੇ ਜਾ ਕੇ।
ਨਹੀਂ ਦੀਪ ਭੂਆ ਵੀ ਬਹੁਤ ਨਾਈਸ ਨੇਗੇ।
ਹਾਂ, ਸਾਰਿਆਂ ਨਾਲੋਂ ਪਿਆਰੀ ਨਣਦ ਹੈ ਮੇਰੀ।
ਹਾਂ, ਉਹਨਾਂ ਨਾਨੀ ਜੀ ਵੀ ਬਹੁਤ ਨਾਈਸ ਨੇ, ਇੰਨਾ ਜ਼ਿਆਦਾ ਪਾਠ ਕਰਦੇ ਨੇ ਉਹਨਾਂ ਨਾ, ਮਤਲਬ ਫੇਸ ਨੂੰ ਦੇਖ ਕੇ ਹੀ ਇੰਨਾ ਜ਼ਿਆਦਾ ਚਿਹਰੇ ਤੇ ਨੂਰ ਹੈਗਾ ਵੀ ਬਹੁਤ ਨਾਈਸ ਲੱਗਦਾ ਇਹੋ ਜਿਹੇ ਲੋਕ ਆਪਾਂ ਨੂੰ।
ਮਾ ਮਾਮਾ ਵੀ। ਹਾਂ। ਭੋਲੇ ਜਿਹੇ ਆ ਵਿਚਾਰੇ, ਭੋਲੇ ਜਿਹੇ।
ਹਾਂ, ਇੰਨੇ ਪਿਆਰੇ ਨੇ।
ਪਾਠ ਬਹੁਤ ਕਰਦੇ ਆ ਪਾਠ।
ਹੂੰ
ਤੇਰੇ ਨਾਨੀ ਜੀ ਮੇਰੇ ਮਾਮੀ ਜੀ ਹੈ, ਮੇਰੇ ਨਾਨਕੇ ਵੀ ਉੱਥੇ ਹੈ, ਪੇਕੇ ਵੀ ਉੱਥੇ ਹੈ।
ਹਾਂ, ਤੇ ਤੁਸੀਂ ਦੀਪੂ ਦਾ ਰਿਸ਼ਤਾ ਕਰਵਾਇਆ ਸੀ ਨਾ?
ਹਾਂ, ਉਹ ਫੇਰ ਊਂ ਤਾਂ ਰਿਸ਼ਤੇਦਾਰੀ ਉਹਦੀ ਨਾਲੇ ਉਹ ਮੇਰੀ ਭਾਬੀ, ਮੈਂ ਉਹਦੀ ਭਾਬੀ।
ਹਾਂ, ਉਹਨਾਂ ਨੇ ਨੰਦ ਬਣ ਗਈ ਨਾਲੇ ਭਰਜਾਈ। ਹਾਂ ਹਾਂ, ਨਹੀਂ ਤੁਹਾਡਾ ਦੋਨਾਂ ਜਾਣਿਆਂ ਦਾ ਬਹੁਤ ਜ਼ਿਆਦਾ ਪਿਆਰ ਆ।
ਸ਼ੁਰੂ ਤੋਂ ਹੀ ਹੈ ਬਚਪਨ ਤੋਂ।
ਚਲੋ ਵਾਹਿਗੁਰੂ ਹਨਾ।
ਜੇ ਛੋਟੀ ਸੀ ਦੀਪ ਮੇਰੇ ਵਿਆਹ ਵੇਲੇ ਤਾਂ ਉਦੋਂ ਬਸ ਇੱਥੇ ਹੀ ਰਹਿੰਦੀ, ਤੇਰੇ ਡੈਡੀ ਦਾ ਵੀ ਬਹੁਤ ਕਰਦੀ ਸੀ ਉਹ।
ਹਾਂ ਹਾਂ ਹਾਂ। ਹੂੰ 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 ਹੂੰ।
ਤੇ ਉਧਰੋਂ ਗਗਨ ਸਾਨੂੰ ਬੜਾ ਪਿਆਰਾ ਸੀ, ਮੇਰੇ ਮੰਮੀ ਡੈਡੀ ਨੇ ਪਾਲਿਆ ਉਹ।
ਅੱਛਾ।
ਉੱਥੇ ਹੀ ਰਹਿੰਦੇ ਸੀ ਨਾ ਅਸੀਂ, ਇੱਕ ਥਾਂ ਤੇ ਹੀ ਰਹਿੰਦੇ ਹੁੰਦੇ ਉਦੋਂ, ਨੇੜੇ ਨੇੜੇ ਘਰ ਸੀ ਸਾਡਾ।
ਹੂੰ ਹੂੰ ਹੂੰ। ਅੱਛਾ ਅੱਛਾ।
ਉਹਨਾਂ ਨਾਲ ਵੀ ਜ਼ਿਆਦੇ ਸੀ, ਇੱਧਰ ਵੀ ਜ਼ਿਆਦਾ ਸੀ।
ਹਾਂ, ਤੇ ਹੁਣ ਥੋੜਾ ਇਸ ਵਾਰ ਸੱਚ ਸੋਨੂੰ ਆ ਗਈ ਸੀ ਪਹਿਲਾਂ, ਸੋਨੂੰ ਆਪਣੇ ਬੈਂਕ 'ਚ ਜੌਬ ਕਰਨ ਲੱਗ ਗਈ ਨਾ।
ਇਹ ਕਹੇ ਸਾਨੂੰ ਉਹ ਇੱਕ ਦਿਨ ਲਾ ਕੇ ਗਈ ਸੀ ਫਿਰ, ਤੇ ਫਿਰ ਉਹ ਆਵੇ ਉਹਦੀ ਮਾਸੀ ਆ ਉੱਥੇ।
ਅੱਛਾ। ਥੋੜਾ ਲੁਧਿਆਣੇ ਦਾ ਤੇ ਦੇਖੋ ਜਿਵੇਂ ਬਰਨਾਲੇ ਦਾ ਡਿਫਰੈਂਸ ਆ। ਅੱਛਾ।
ਹੁਣ ਅ, ਸ਼ਾਮ ਨੂੰ ਫਿਰ ਔਖਾ ਹੋ ਜਾਂਦਾ ਟਾਈਮ ਦਾ, ਆਉਂਦੀ ਲੇਟ ਹੋ ਜਾਂਦੀ ਹੈ, ਫਿਰ ਉੱਥੇ ਹੀ ਉਹ ਆਦੀ ਮਾਸੀ ਕੋਲੇ ਰਹਿਣ ਲੱਗ ਗਈ।
ਹੂੰ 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 ਹੂੰ, ਚੱਲ ਵਧੀਆ ਗੱਲ ਆ।
ਹੁਣ ਆਊਗੀ, ਆਪਦੇ ਬਰਥਡੇ ਤੇ ਆਊਗੀ।
ਅੱਛਾ, ਨਹੀਂ ਵਧੀਆ।
ਪੰਦਰਾਂ ਨੂੰ ਉਹਦਾ ਬਰਥਡੇ ਹੈ।
ਅੱਛਾ ਅੱਛਾ, ਪੀ ਲੋ ਪੀ ਲੋ, ਠੰਡੀ ਨਾ ਕਰ ਲਿਓ।
ਹੂੰ।
ਅਹ ਤੁਹਾਨੂੰ ਦੱਸਾਂ, ਮੈਂ ਨਾ ਮੰਮੀ ਤੋਂ ਬਿਨਾ ਜਦੋਂ ਬਾਅਦ ਚ ਮੰਮੀ ਕਹਿੰਦੇ ਚੱਲ ਐਂ ਕਰੀ ਤੂੰ ਵੀਡੀਓ ਬਣਾ ਲਿਆ ਕਰੀ। ਹਾਏ ਮੰਮੀ, ਮੇਰਾ ਤਾਂ ਜਮਾਂ ਹੀ ਜੀ ਨਹੀਂ ਕੀਤਾ, ਮੈਂ ਤਾਂ ਫੋਨ ਵੀ ਨਹੀਂ ਚਲਾਇਆ ਹੈਗਾ।
ਆਈ ਹੁੰਦਾ।
ਮੈਂ ਬਸ ਇਹ ਵੀ ਗੁਰਸਿਫਤ ਨਾਲ ਹਨਾ ਥੋੜਾ ਟਾਈਮ ਲੰਘ ਜਾਂਦਾ ਬੱਚਿਆਂ ਨਾਲ, ਨਹੀਂ ਤਾਂ ਬਾਹਲਾ ਔਖਾ ਹੋ ਜਾਂਦਾ।
ਮਗਰੋਂ ਹੀ ਹੋਰ।
ਟਾਈਮ ਹੀ ਨਹੀਂ ਲੰਘਣ ਚ ਆਉਂਦਾ ਹੈਗਾ, ਐਂ ਲੱਗਦਾ ਵੀ ਬਾਹਲੇ ਵੱਡੇ ਵੱਡੇ ਦਿਨ ਹੋ ਗਏ।
ਤਿੰਨ ਦਿਨ ਲੱਗ ਤੇ ਹੋਰ ਉਹ ਮ- ਗੱਡੀ ਚਲਾਉਣ ਲੱਗ
ਬਸ ਗੱਡੀ ਤੇ ਹਾਂ ਲੱਗੀ ਪਈ ਹੈ ਮੈਡਮ, ਨਾ ਤਾਂ ਇਹ ਚਲਾਉਂਦੀ ਹੈਗੀ।
ਆਈ ਹੈ, ਹੌਲੀ ਹੌਲੀ ਆਊ ਇਹਨੂੰ।
ਹੂੰ, ਸਿਖਰ ਦੁਪਹਿਰੇ ਨਾ ਇੱਕ ਦਿਨ ਮੈਨੂੰ ਕਹਿੰਦੀ ਬਾਹਰ ਲੈ ਕੇ ਜਾ, ਵਿਹੜੇ 'ਚ ਚਲਾਉਣੀ ਹੈਗੀ।
ਆਹੋ। ਚੱਲ ਬੱਚੇ ਤਾਂ ਹੀ ਕਰਦੇ ਆ।
ਸਟੇਰਿੰਗ ਨਹੀਂ, ਹਾਂ ਸਟੇਰਿੰਗ ਨਹੀਂ ਕੰਟਰੋਲ ਕਰਨਾ ਤਾਂ ਰੇਸ ਤਾਂ ਦੇ ਲੈਂਦੀ ਹੈਗੀ।
ਹੂੰ, ਤੁਸੀਂ ਮਾਵਾਂ ਧੀਆਂ ਇਕੱਠੀਆਂ ਹੀ ਸਿੱਖ ਲਿਓ।
ਸਹੀ ਗੱਲ ਹੈ, ਜਿੱਦਣ ਫਿਰ ਸਿੱਖ ਲਈ ਫਿਰ ਤੁਹਾਨੂੰ ਝੂਟੇ ਵਾਧੂ। ਸਿੱਖਣੀ ਤਾਂ ਹੈਗੀ ਹੈਗੀ। ਚੱਲ ਐਂ ਜੇ ਵੀ ਹਨਾ ਥੋੜੀ ਜਿਹੀ ਸਿਫਤ ਨੂੰ।
ਹਾਂ, ਸੁਖਦੀਪ ਨੂੰ ਕਿਸੇ ਨੇ ਨੀ ਗੱਡੀ ਸਿਖਾਈ ਸੀ ਨਾ ਮੋਟਰਸਾਈਕਲ, ਉਹ ਆਪੇ ਹੀ ਲੱਗ ਗਿਆ, ਆਪੇ ਹੀ ਲੱਗ ਜਾਂਦਾ।
ਹੂੰ। ਉਹ ਨਾ ਉਹ ਸੁਦੀਪ ਦੀ ਤਾਂ ਡਰਾਈਵਿੰਗ ਵੀ ਬਹੁਤ ਸੇਫ ਸੀ, ਬਹੁਤ ਜ਼ਿਆਦਾ।
ਹੂੰ।
ਆ ਆਪਣਾ ਰੈਂਪ ਕੋਈ ਵੀ ਆ ਜੇ ਆਪਣੇ ਰੈਂਪ ਤੇ ਕਿਸੇ ਤੋਂ ਚੜਾਈ ਨਹੀਂ ਜਾਂਦੀ ਗੱਡੀ।
ਹਾਂ, ਛੋਟਾ ਜਿਹਾ ਹੁੰਦਾ ਹੀ ਮੋਟਰਸਾਈਕਲ ਲੱਗ ਗਿਆ ਸੀ ਚਲਾਉਣ।
ਹੂੰ।
ਬਸ ਸਾਰੇ ਕੰਮ।
ਬੰਦ ਕਰ ਦੇ ਪੁੱਤ, ਬੈਟਰੀ ਲੋ ਹੋ ਜੂਗੀ, ਜਾਂ ਤਾਂ ਚਲਾ ਲਿਆ ਕਰ।
ਮੰਮੀ ਦਾਦੀ
ਦਾਦੀ ਦੇ ਦਵਾਈ ਪਾ ਕੇ ਆਈ।
ਆ ਚੱਲ।
ਚਲੋ।
ਹੈਲੋ ਦਾਦੀ, ਅੱਖ ਮਾਰ ਲਾਏ, ਅੱਖ ਮਾਰ ਲਾ।
ਅੱਖਾਂ ਦੇ ਬਾਹਰ।
ਦਵਾਈ ਮੰਮੀ ਲਿਆਓ, ਦਵਾਈ ਪਾ ਦੇ।
ਦਵਾਈ ਤਾਲੇ ਮੰਮੀ।
ਚਲੋ ਪੈ ਜਾਓ, ਦਵਾਈ ਪਾ ਦਿੰਦੀ ਹਾਂ।
ਮੰਮੀ।
ਪਹਿਲਾਂ ਵਾਈਟ ਵਾਲੀ ਪਾਉਣੀ ਹੈ, ਫਿਰ ਬਲੂ। ਮੈਂ ਪੁੱਤ ਮੈਂ ਆਪੇ ਪਾ ਦੂ, ਗੁਰਸਿਫਤ ਰਹਿਣ ਦੇ, ਤੂੰ ਪੰਗੇ ਨਾ ਲੈ।
ਮੰਮੀ।
ਨਹੀਂ ਨਹੀਂ, ਤੁਸੀਂ ਰਹਿਣ ਦਿਓ।
ਮੰਮੀ ਦਾਦੀ, ਮੰਮੀ ਸਹੀ ਦਾਦੀ।
ਉਹ ਦਵਾਈ ਨਾਲ ਰੈਸਟ ਮਿਲਦੀ ਹੈ ਫਿਰ ਅੱਖਾਂ ਨੂੰ? ਹੋਰ ਫਿਰ ਨਾ ਕੋਈ ਨਾਗਾ ਨਾ ਪਾਇਓ ਹੁਣ ਦਵਾਈ ਚ ਪ੍ਰੋਪਰ ਨਾ। ਹਾਂ ਪੁੱਤ, ਕੀ ਹੋ ਗਿਆ?
ਹਮ ਹਮ।
ਬਹਿ ਜਾਓ, ਦੇਖੀ ਦਾਦੀ ਮੰਮਾ ਦਵਾਈ ਦੇ।
ਦਾਦੀ ਨੂੰ
ਆਪਾਂ ਕਿੱਥੇ ਮਾੜਾ ਕਰਤਾ ਸੀ ਤੇਰੇ ਕੁਛ।
ਮੰਮੀ
ਕੋਈ ਨਾ, ਇਸ ਥੋੜੀ ਦੇਖਦੇ ਹੁੰਦੇ।
ਵੀ ਸਵੇਰੇ ਰੱਬ ਵੇਖੀ।
ਦਵਾਈ ਹੁੰਦਾ ਮਮਾ।
ਅੱਜ ਕੱਲ ਪਾਪ ਫਲਦਾ ਗਾ।
ਮੰਮੀ ਆਇਓ ਆਜੋ ਦਾ।
ਹੂੰ
ਮੰਮੀ ਮੇਰਾ ਖਾਣੇ ਦਾ ਆ
ਹੂੰ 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 ਆ ਆ ਆ ਦੇਖੀ, ਆ ਫੜ ਲਓ। ਕਿੰਨੇ ਕੁ ਟਾਈਮ ਦੀ ਮਤਲਬ ਆਹ ਹੁੰਦਾ? ਪੰਜ ਕੁ ਮਿੰਟ ਤੱਕ ਦੀ ਹੁੰਦਾ ਨਾ। ਉਹ ਬਾਹਰ ਦੇਖੀ ਕੌਣ ਆਇਆ?
ਨਹੀਂ ਮਮਾ।
ਪੁੱਤ, ਮੈਂ ਪਾ ਤਾਂ ਦਿੱਤੀ ਮੰਮਾ ਤੇ ਦਾਦੀ ਦੇ ਦਵਾਈ।
ਨਾ।
ਚਲਾ ਦੇਖੀ, ਐ ਪਾਉਂਦੇ ਹੁੰਦੇ ਦਵਾਈ, ਦੇਖੀ ਐ ਐਸੇ ਆਏ।
ਹਾਂ। ਅੱਛੇ ਦਾਦੀ ਮੰਮੀ ਤੁਹਾਡੇ।
ਆ ਰੜਕਦੀ ਹੈ ਕਿ ਪਹਿਲਾਂ ਵਾਲੀ ਆ? ਪਹਿਲਾਂ। ਹੂੰ, ਇਹ ਸਾਫ਼ ਹੋ ਜਾਂਦਾ ਨਾ ਪ੍ਰੋਪਰ।
ਮੰਮੀ
ਹੁਣ ਇੱਕ ਤਾਂ ਆਈ ਸਾਈਟ ਵੀਕ ਕਰਕੇ ਥੋੜਾ ਅੰਦਰੋਂ ਸਟਰੋਂਗ ਹੋ ਜੂ।
ਇੱਥੇ ਲੱਗੀ ਆਣੀ ਮੇਰੀ ਹੈ ਮੇਰੀ ਮੇਰੀ।
ਹੂੰ ਇੱਥੇ ਬਸ। ਸੋ ਜੀ ਇਸ ਤੋਂ ਬਾਅਦ ਤਿੰਨ ਵੱਜ ਗਏ ਸੀ ਹਨਾ, ਟਾਈਮ ਦਾ ਪਤਾ ਹੀ ਨਹੀਂ ਲੱਗਦਾ। ਮੈਂ ਤੇ ਗੁਰਸਿਫਤ ਸੌਂ ਗਈਆਂ ਸੀ। ਫਿਰ ਪਹਿਲਾਂ ਦਸ ਦੀ ਚਾਹ, ਫਿਰ ਦੋ ਵਜੇ ਵਾਲੀ ਚਾਹ, ਬਸ ਚਾਹ ਚਾਹ ਹੀ ਹੋਏ ਪਏ ਆਂਗੇ। ਤੇ ਮੈਂ ਤੇ ਮੰਮੀ ਅੱਜ ਘਰੇ ਹਨਾ, ਤੇ ਬਸ ਉਸ ਹਿਸਾਬ ਦੀ ਮੈਂ ਦੇਖੋ ਚਾਹ, ਇੰਨਾ ਮੇਰਾ ਗੈਸ ਪ੍ਰੋਪਰ ਆ ਵੀ ਚਾਹ ਥੋੜ੍ਹੀ ਜਿਹੀ ਵੀ ਨਹੀਂ ਵੱਧਦੀ। ਜਦੋਂ ਕਈ ਵਾਰੀ ਪਤਾ ਕੀ ਹੁੰਦਾ, ਚਾਹ ਇੰਨੀ ਵੱਧ ਜਾਂਦੀ ਹੈ, ਫਿਰ ਆਪਦੇ ਮਨ ਨੂੰ ਐਂ ਹੁੰਦਾ ਗਾ ਵੀ ਹਨਾ ਕਿੰਨੀਆਂ ਚੀਜ਼ਾਂ ਆਪਾਂ ਵੇਸਟ ਕਰ ਰਹੇ ਹੈਗੇ। ਉਹਦੇ ਨਾਲੋਂ ਚੰਗਾ ਹੁੰਦਾ ਗਾ ਵੀ ਹਿਸਾਬ ਸਿਰ ਚੀਜ਼ ਬਣਾ ਲਓ। ਦੇਖੋ ਜੀ, ਪਹਿਲਾਂ ਮੈਂ ਕੱਪ ਦੇ ਵਿੱਚ ਚਾਹ ਪੁਣ ਲਈ ਸੀਗੀ, ਫਿਰ ਅਲੱਗ-ਅਲੱਗ ਭਾਂਡਿਆਂ ਦੇ ਵਿੱਚ ਪੁਣਦੀ ਹੈਗੀ ਮੈਂ। ਅਤੇ ਚਾਹ ਸਾਡੀ ਇੰਨੀ ਟੇਸਟੀ ਆ ਨਾ ਜੀ, ਬਸ ਕੰਡੇ ਜਿਹੀ ਵਾਲੀ ਨਹੀਂ ਚਾਹ ਹੁੰਦੀ ਜਿਹੜੀ ਉਹ ਹੈਗੀ, ਵੀ ਐਂ ਹੁੰਦਾ ਵੀ ਚਾਹ ਪੀ ਕੇ ਸਰੀਰ ਦੇ ਵਿੱਚ ਐਨਰਜੀ ਆ ਜਾਂਦੀ ਹੈ ਵੀ ਹੁਣ ਸਾਰੇ ਕੰਮ ਹੀ ਹੋ ਜਾਣਗੇ ਆਪਣੇ, ਹੈ ਨਾ। ਅਤੇ ਮਾਲਵੇ ਵਾਲੇ ਤਾਂ ਬਈ ਸਾਡੇ ਹੈ ਨਾ ਚਾਹ ਦੇ ਸ਼ੌਕੀਨ ਨੇਗੇ ਹੈ ਨਾ। ਅਤੇ ਜੀ ਮੈਨੂੰ ਆਦਤ ਆ ਗਈ ਵੀ ਮੈਂ ਜਿਹੜੀ ਚਾਹ ਗੀ ਹੈ ਨਾ ਕੌਲੇ ਦੇ ਵਿੱਚ ਪੀਂਦੀ ਹਾਂ। ਮੈਂ ਅਤੇ ਸੁਦੀਪ ਦੋਵੇਂ ਹੈ ਨਾ ਅਸੀਂ ਕੌਲੇ ਦੇ ਵਿੱਚ ਹੀ ਚਾਹ ਪੀਂਦੇ ਹਾਂ। ਅਤੇ ਮੰਮੀ ਨੂੰ ਮੈਂ ਗਲਾਸ ਜਿਹੜਾ ਛੋਟਾ ਕੱਪ ਹੈਗਾ ਉਸ ਤਰ੍ਹਾਂ ਦਾ ਦਿੱਤਾ ਅਤੇ ਨਾਲ ਕੌਲੀ ਲਈ ਆਈ ਸੀ ਮੈਂ। ਅਤੇ ਇੱਦਾਂ ਹੁੰਦਾ ਨਾ ਵੀ ਮੰਮੀ ਫਿਰ ਕੌਲੀ ਦੇ ਨਾਲ ਐਵੇਂ ਠਾਰ ਕੇ ਜੇ ਪੀ ਲੈਂਦੇ ਨੇ, ਗਲਾਸ 'ਚ ਤਾਂ ਚਾਹ ਫਿਰ ਠਰਦੀ ਨਹੀਂ ਹੈਗੀ। ਅਤੇ ਫਿਰ ਮੈਂ ਨਾ ਚਾਹ ਗਲਾਸ ਦੇ ਵਿੱਚ ਪਾ ਕੇ ਜਦੋਂ ਮੰਮੀ ਕੋਲ ਗਈ ਤਾਂ ਮੰਮੀ ਕਹਿੰਦੇ, ਜੱਸ ਮੈਨੂੰ ਤਾਂ ਜਮਾਂ ਹੀ ਨੀਂਦ ਨਹੀਂ ਆਈ, ਤੁਸੀਂ ਤਾਂ ਮਾਵਾਂ ਧੀਆਂ ਸੌਂ ਗਈਆਂ। ਅਤੇ ਬਸ ਇੱਦਾਂ ਹੀ ਹੈ ਨਾ ਟਾਈਮ ਲੰਘ ਜਾਂਦਾ ਗਾ, ਕਦੇ ਕਦੇ ਬਸ ਅੱਚ ਵੀ ਜਿਹੀ ਲੱਗ ਜਾਂਦੀ ਹੈਗੀ। ਸੋ ਇਸ ਦੇ ਨਾਲ ਹੀ ਜੀ ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿਹੋ ਜਿਹਾ ਲੱਗਿਆ ਜ਼ਰੂਰ ਦੱਸਿਓ। ਉਧਰ ਮੰਮੀ ਆ ਗਏ ਨੇ, ਗੁਰਸਿਫਤਾ ਖੜੀ ਹੈ। ਫਿਰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।